ਸਤਿ ਸ੍ਰੀ ਅਕਾਲ ਬਈ ਸਾਰੇ ਭੈਣ ਭਰਾਵਾਂ ਨੂੰ। ਜ਼ਿਲ੍ਹਾ ਮੁਕਤਸਰ, ਪਿੰਡ ਭਲਾਈ ਵਾਲੇ ਦੇ ਮੁੰਡੇ ਨੇ ਛਾਲ ਮਾਰੀ ਸੀਗੀ। ਉਸਦੀ ਡੈੱਡ ਬੋਡੀ ਨੂੰ ਲੱਭਦੇ ਲੱਭਦੇ ਸਾਨੂੰ ਅੱਜ ਚਾਰ ਦਿਨ ਹੋ ਗਏ ਆ। ਤੇ ਨਾਲ ਮੇਰੇ ਆ ਗੋਰਾ ਗਿਆਨੀ ਬਾਈ ਭਲਾਈ ਵਾਲੇ ਤੋਂ, ਤੇ ਬਾਈ ਰਾਤ ਵੀ ਸਾਡੇ ਕੋਲੇ ਇੱਥੇ ਰਾਤ ਬਾਈ ਨੇ ਰਾਤ ਸਾਰੀ ਰਾਤ ਜਾਗ ਕੇ ਕੱਢੀ ਤੇ ਨਾਲ ਸਾਡੇ ਸੇਵਾ ਨਿਭਾ ਰਿਹਾ ਵਾ ਬਾਈ, ਵੀ ਡੈੱਡ ਬੋਡੀ ਆ ਜਿਹੜੀ ਲਭਾ ਰਿਹਾ ਵਾ, ਪਰਿਵਾਰ ਦੀ ਮਦਦ ਕਰ ਰਹੇ ਆ ਸਾਰੇ ਨੌਜਵਾਨ ਹੀ, ਬਹੁਤ ਹੀ ਮੁੰਡੇ ਇਹਨਾਂ ਦੇ ਪਿੰਡ ਦੇ ਵੀ ਆ ਜਿਹੜੇ। ਤੇ ਇੱਕ ਵੀਰੇ ਜਿਹੜਾ ਮੁੰਡਾ ਆ ਵੱਡੀ ਨਹਿਰ ਦੇ ਵਿੱਚ ਉਹਨੇ ਛਾਲ ਮਾਰੀ ਸੀਗੀ ਪਿਛਲੇ ਦਿਨੀ, ਉਸ ਦੀ ਡੈੱਡ ਬੋਡੀ ਨੌਂ ਦਿਨਾਂ ਬਾਅਦ ਲੋਹਗੜ੍ਹ ਤੋਂ ਮਿਲ ਗਈ ਆ।
ਸੱਤਿਆਂ ਨੇ ਸੀਗਾ।
ਕਿਹੜਾ ਪਿੰਡ ਸੀ ਬਾਈ ਜੀ ਉਹਦਾ?
ਸੱਤਿਆਣਾ, ਮਸੀਤਾਂ ਕੋਲੋਂ ਮਿਲੀ ਆ।
ਮਸੀਤਾਂ ਕੋਲੋਂ ਮਿਲੀ ਆ ਜੀ, ਸੱਤਿਆਣਾ ਬਾਈ ਦਾ ਪਿੰਡ ਸੀਗਾ। ਨੌਂ ਦਿਨਾਂ ਬਾਅਦ ਉਸ ਦੀ ਡੈੱਡ ਬੋਡੀ ਮਿਲੀ ਆ। ਤੇ ਜਿਹੜੇ ਅਸੀਂ ਭਲਾਈ ਆਣੇ ਦੇ ਨੌਜਵਾਨ ਨੂੰ ਲੱਭਦੇ ਆ, ਉਹਨੂੰ ਚਾਰ ਦਿਨ ਹੋ ਗਏ ਅੱਜ। ਤੇ ਅਸੀਂ ਹੁਣ ਗੱਡੀ ਦੇ ਉੱਪਰ ਮੈਂ ਬੈਠਾ ਹੋਇਆ ਵੀ ਜਿਹੜੀ ਨਹਿਰ ਦੇ ਵਿੱਚ ਅਸੀਂ ਡੈੱਡ ਬੋਡੀ ਵੀ ਦੇਖ ਸਕੀਏ। ਤੇ ਸਾਰੇ ਜਾਣੇ ਬਈ ਅਰਦਾਸ ਜ਼ਰੂਰ ਕਰਿਓ ਵੀ ਜਿਹੜੀ ਡੈੱਡ ਬੋਡੀ ਆ ਉਹ ਛੇਤੀ ਤੇ ਛੇਤੀ ਮਿਲ ਜਾਵੇ, ਪਰਿਵਾਰ ਅਖੀਰਲੀ ਵਾਰ ਉਹਦਾ ਉਸ ਦਾ ਮੂੰਹ ਵੇਖ ਸਕੇ। ਕਈ ਪਰਿਵਾਰਾਂ ਦੇ ਫੋਨ ਆਉਂਦੇ ਆ ਹਜੇ ਤੱਕ ਬਈ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਵਿਚਾਰਿਆਂ ਦੀਆਂ ਡੈੱਡ ਬੋਡੀਆਂ ਨਹੀਂ ਮਿਲੀਆਂ, ਤੇ ਪਰਿਵਾਰ ਨੂੰ ਪਿੱਛੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਰਾਜਸਥਾਨ, ਨਹਿਰੇ ਨਹਿਰੀ ਜਾਵਾਂਗੇ ਤਾਂ ਜੋ ਜਿਹੜੀ ਡੈੱਡ ਬੋਡੀ ਆ ਸਾਨੂੰ ਵੀ ਅੱਗੇ ਲੰਘ ਕੇ ਕਈ ਵਾਰ ਉੱਠ ਖੜਦੀ ਆ, ਵੀ ਉਸ ਦਾ ਪਤਾ ਲੱਗ ਸਕੇ। ਪਰਮਾਤਮਾ ਅੱਗੇ ਅਰਦਾਸ ਕਰਿਓ ਬਾਈ ਪਰਿਵਾਰ ਨੂੰ ਡੈੱਡ ਬੋਡੀ ਮਿਲ ਜਾਵੇ ਤਾਂ ਜੋ ਸਾਰੀ ਜ਼ਿੰਦਗੀ ਲਈ ਤੜਫਣਾ ਨਾ ਲੱਗੇ। ਸਾਰੇ ਜਾਣੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਨਾ ਬਾਈ ਬੇਨਤੀ ਆ ਯਾਰ ਬਾਈ, ਇਦਾਂ ਦਾ ਕਰਮ ਨਾ ਕਰਿਆ ਕਰੋ, ਪਿੱਛੇ ਪਰਿਵਾਰ ਵਿਚਾਰਾ ਘੱਟ ਤੋਂ ਘੱਟ ਅੱਜ ਸਾਡੇ ਨਾਲ।